ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵ। ਇਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਬਨ ਗੋਬਿੰਦ ਗੁਣ ਸੁਨੋ, ਹਰ ਗਾਓ ਰਸਨਾ ਗੀਤ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਬਨ ਗੋਬਿੰਦ ਗੁਣ ਸੁਨ ਅਰ ਗਾਓ ਰਸਨਾ ਗੀਤ। ਰਹਾਉ। ਕਰ ਸਾਧ ਸੰਗਤ ਸਿਮਰ ਮਾਧੋ ਹੋਹਿ ਪਤਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੈ ਮੁਖ ਪਸਾਰੇ ਮੀਤ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਖੋ ਚੀਤ। ਕਹੈ ਨਾਨਕ RAM ਭਜ ਲੈ, ਜਾਤ ਅਵਸਰ ਬੀਤ। ਆਜ ਕਾਲ ਫੁਨ ਤੋਹੀ ਗ੍ਰਸ ਹੈ, ਸਮਝ ਰਖੋ ਚੀਤ। ਕਹੈ ਨਾਨਕ RAM ਭਜ ਲੈ, ਜਾਤ ਅਵਸਰ ਬੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 631 ਅੰਗ ਦੇ ਉੱਤੇ ਸੁਭਾਇਮਾਨ ਸੋਰਠ ਮਹੱਲਾ ਨਵ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਕੋਈ ਦੂਜਾ ਹੈ ਨਹੀਂ। ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਜਿਹੜੇ ਮਰਜ਼ੀ ਨਾਂ ਦੇ ਨਾਲ ਪੁਕਾਰ ਲਈਏ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਆ? ਰੇ ਮਨ ਰਾਮ ਸਿਉ ਕਰ ਪ੍ਰੀਤ। ਜਦੋਂ ਵੀ ਅਸੀਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਾਂਗੇ, ਜਿੰਨੇ ਵੀ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਦਰਜ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਸਾਰਿਆਂ ਨੂੰ ਮਨ ਨੂੰ ਹੋ ਕੇ ਸੰਬੋਧਨ ਕੀਤਾ ਹੈ ਉਸ ਗੁਰੂ ਸਾਹਿਬ ਨੇ। ਜਿੰਨੇ ਵੀ ਸ਼ਬਦ ਨੇ ਸਾਰਿਆਂ ਦੇ ਵਿੱਚ ਮਨ ਦੀ ਗੱਲ ਕੀਤੀ ਹੈ। ਰੇ ਮਨ ਰਾਮ ਸਿਉ ਕਰ ਪ੍ਰੀਤ। ਆ ਮਨ ਨੂੰ ਕਹਿੰਦੇ ਐ ਕਿ ਪ੍ਰਮਾਤਮਾ ਦੇ ਨਾਲ ਪ੍ਰੀਤ ਪਾ, ਮਾੜਿਆਂ ਕੰਮਾਂ 'ਚ ਕਿਉਂ ਪ੍ਰੀਤ ਪਾ ਲਈ ਤੈਂ? ਸਾਡੀਆਂ ਪ੍ਰੀਤਾਂ ਜਿਹੜੀਆਂ ਨੇ ਉਹ ਗੁਰੂ ਨਾਲ ਘੱਟ ਨੇ ਤੇ ਦੁਨਿਆਵੀ ਪਦਾਰਥਾਂ ਨਾਲ ਜ਼ਿਆਦੇ ਆ। ਇੱਥੇ ਗੁਰੂ ਸਾਹਿਬ ਕਹਿੰਦੇ ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਕਹਿੰਦੇ ਆ ਕੰਨਾਂ ਦੇ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਸੁਣਨੀ ਚਾਹੀਦੀ ਹੈ। ਸਰਵਨ ਗੋਬਿੰਦ, ਗੋਬਿੰਦ ਕਿਹਨੂੰ ਕਹਿੰਦੇ ਆ ਜੀ? ਗੋ ਨਾਮ ਧਰਤੀ ਦਾ, ਬਿੰਦ ਨਾਮ ਪਾਲਣਾ ਕਰਨ ਵਾਲੇ ਦਾ, ਜਿਹੜਾ ਧਰਤੀ ਦੀ ਪਾਲਣਾ ਕਰਦਾ ਹੈ। ਗੋਬਿੰਦ ਹਨੇਰੇ ਦਾ ਵੀ ਹੈ, ਗੋ ਨਾਮ ਹਨੇਰੇ ਦਾ, ਬਿੰਦ ਨਾਮ ਚਾਨਣ ਦਾ। ਜਿਹੜਾ ਪ੍ਰਮਾਤਮਾ ਹਨੇਰੇ ਦੇ ਵਿੱਚ ਸਾਡੇ ਅੰਦਰ ਚਾਨਣ ਕਰਦੇ, ਕਹਿੰਦੇ ਉਸ ਪ੍ਰਮਾਤਮਾ ਦੇ ਗੁਣ ਜਿਹੜੇ ਐ ਉਹ ਆ ਕੰਨਾਂ ਦੇ ਨਾਲ ਸੁਣਨੇ ਚਾਹੀਦੇ ਨੇ। ਇਹ ਕੰਨਾਂ ਦੇ ਨਾਲ ਅਸੀਂ ਗੁਰਬਾਣੀ ਨਹੀਂ ਸੁਣਦੇ, ਇਹਦੇ ਨਾਲ ਮਾੜੇ ਗੀਤ ਸੁਣਦੇ ਆ। ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੇ ਵਿੱਚ, ਮੇਰੇ ਮੋਹਣ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਜਿਹੜੇ ਆ ਗੁਰੂ ਦੇ ਸ਼ਬਦ ਨੇ ਨਾ, ਜੇ ਤੁਸੀਂ ਇਹਨਾਂ ਨੂੰ ਸੁਣੋਗੇ, ਇਹਨਾਂ ਨੂੰ ਆਪਣੇ ਜੀਵਨ 'ਚ ਲਾਗੂ ਕਰ ਲੋਗੇ, ਕਹਿੰਦੇ ਇਹ ਤੁਹਾਨੂੰ ਉੱਚਾ ਚੁੱਕ ਦੇਣਗੇ, ਇਹ ਕਿਸੇ ਕੰਮ ਆਉਣਗੇ। ਪਰ ਜੇ ਇਹਨਾਂ ਨੂੰ ਛੱਡ ਕੇ ਤੁਸੀਂ ਗੰਦੇ ਮੰਦੇ ਗੀਤ ਸੁਣਦੇ ਰਹੇ, ਗੁਰੂ ਸਾਹਿਬ ਕਹਿੰਦੇ ਉਹ ਕਿਸੇ ਕੰਮ ਨਹੀਂ ਆਉਂਦੇ। ਮੇਰੇ ਮੋਹਣ ਸ਼ਰਵਣੀ ਇਹ ਨਾ ਸੁਣਾਏ, ਕਹਿੰਦੇ ਮੇਰੇ ਕੰਨਾਂ ਦੇ ਵਿੱਚ ਮਾੜੇ ਬੋਲ ਪੈਣ ਹੀ ਨਾ। ਕਿੰਨਾਂ ਦੇ ਮਾੜੇ ਬੋਲ? ਮੇਰੇ ਮੋਹਣ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ। ਕਹਿੰਦੇ ਜਿਹੜੇ ਮਾੜੇ ਬੰਦੇ ਆ ਨਾ, ਉਹਨਾਂ ਦੀਆਂ ਗੱਲਾਂ ਵੀ ਸਾਡੇ ਅੰਦਰ ਨਾ ਪੈਣ। ਸਾਕਤ ਜਿਹੜਾ ਰੱਬ ਨਾਲੋਂ ਟੁੱਟਿਆ ਹੁੰਦਾ ਉਹਨੂੰ ਕਹਿੰਦੇ ਆ।
ਤੇ ਕਹਿੰਦੇ ਉਹਨਾਂ ਦੀਆਂ ਗੱਲਾਂ ਤੇ ਮਾੜੇ ਗੀਤ, ਮਾੜਾ ਸੰਗੀਤ ਵੀ ਸਾਡੇ ਅੰਦਰ ਸੁਣੇ ਨਾ। ਸ਼ਰਵਣ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਆ ਜਿਹੜੀ ਜੀਭ ਹੈ ਨਾ, ਇਹਦੇ ਨਾਲ ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ, ਸਦਾ ਹੀ ਅਸੀਂ ਆਪਣੇ ਮੁਖ ਤੋਂ ਬੋਲਦੇ ਰਹੀਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸਰਾਮ। ਕਹਿੰਦੇ ਮੈਂ ਆਪਣੀ ਜਿਹੜੀ ਮਾਲਾ ਹੈ ਉਹ ਜੀਭ ਨੂੰ ਬਣਾ ਲਿਆ ਕਿ ਹਰ ਟਾਈਮ ਜੀਭ ਦੇ ਉੱਤੇ ਪਰਮਾਤਮਾ ਦਾ ਨਾਮ ਰਹਿੰਦਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਆ ਅਰ ਗਾਓ ਰਸਨਾ ਗੀਤ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੀਏ ਬਸ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਕਰ ਸਾਧ ਸੰਗਤ ਸਿਮਰ ਮਾਧੋ ਹੋਏ ਪਤਿਤ ਪੁਨੀਤ। ਕਹਿੰਦੇ ਜਦੋਂ ਅਸੀਂ ਸਾਧ ਸੰਗਤ ਦੇ ਵਿੱਚ ਆਵਾਂਗੇ, ਇੱਥੇ ਸੰਗਤ ਦੇ ਵਿੱਚ ਆ ਕੇ ਉਸ ਪਰਮਾਤਮਾ ਨੂੰ ਸਿਮਰਨਾ। ਮਾਧੋ ਦਾ ਭਾਵ ਹੁੰਦਾ ਪਰਮਾਤਮਾ, ਤੇ ਇੱਥੇ ਆ ਕੇ ਸਿਮਰਿਆ ਜੇ ਗਿਆ, ਜੇ ਉਸ ਪਰਮਾਤਮਾ ਨੂੰ ਯਾਦ ਕਰ ਲਿਆ, ਫਿਰ ਹੋਣਾ ਕੀ ਹੈ ਜੀ? ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਹੋਏ ਪਤਿਤ ਪੁਨੀਤ, ਜਿਹੜਾ ਸਾਡੇ ਅੰਦਰ ਮਾੜਾ ਚੱਲਦਾ ਨਾ, ਕਹਿੰਦੇ ਉਹ ਸਾਰੇ ਹੀ ਨਿਕਲ ਜਾਣਾ ਤੇ ਅੰਦਰ ਸੋਹਣਾ ਸੋਹਣਾ ਵਸ ਜਾਣਾ। ਪਤਿਤ ਹੁੰਦਾ ਗੰਦਾ ਤੇ ਪੁਨੀਤ ਹੁੰਦਾ ਪਵਿੱਤਰ। ਕਹਿੰਦੇ ਅੰਦਰੋਂ ਵੀ ਪੁਨੀਤ ਪਵਿੱਤਰ ਹੋ ਜਾਏਗਾ। ਕਹਿੰਦੇ ਜਦੋਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰੇਗਾ ਤੇ ਅੰਦਰੋਂ ਪਤਿਤ ਹੋਇਆ ਹੋਇਆ ਪੁਨੀਤ ਹੋ ਜਾਏਗਾ। ਜਦੋਂ ਅਸੀਂ ਭਾਈ ਗੁਰਦਾਸ ਸਾਹਿਬ ਜੀਆਂ ਨੂੰ ਪੜ੍ਹਦੇ ਆ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਕਿਸ ਉਦਮ ਤੇ ਰਾਜ ਮਿਲੈ ਸ਼ਤਰੂ ਤੇ ਸਭ ਹੋਵਨ ਮੀਤਾ। ਕਹਿੰਦੇ ਕਿਸ ਤਰੀਕੇ ਦੇ ਨਾਲ ਮੈਨੂੰ ਰਾਜ ਗੱਦੀ ਮਿਲ ਜੇ ਜਿਹਦੇ ਨਾਲ ਮੇਰੇ ਦੁਸ਼ਮਣ ਜਿਹੜੇ ਉਹ ਮਿੱਤਰ ਬਣ ਜਾਣ। ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਤੇ ਸਭ ਹੋਵਨ ਮੀਤਾ। ਬਾਹਰ ਚੱਲਿਆ ਤਪ ਕਰਨ ਜਿੰਦੂ ਹੋਈਐ ਪਤਿਤ ਪੁਨੀਤਾ। ਕਿਸੇ ਨੇ ਆਖਿਆ ਤਪ ਕਰ ਲੈ, ਤੇਰੇ ਜਿਹੜੇ ਦੋਸਤ ਬਣ ਜਾਣਗੇ, ਜਿਹੜੇ ਤੇਰੇ ਅੱਜ ਦੁਸ਼ਮਣ ਨੇ ਉਹ ਤੇਰੇ ਦੋਸਤ ਬਣ ਜਾਣਗੇ। ਐਸੀ ਬੰਦਗੀ ਕੀਤੀ, ਐਸੀ ਬੰਦਗੀ ਕੀਤੀ ਕਿ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ। ਬਾਹਰ ਚੱਲਿਆ ਤਪ ਕਰਨ ਜਿੰਦੂ ਹੋਈਐ ਪਤਿਤ ਪੁਨੀਤਾ।
ਕਹਿੰਦੇ ਜਿਹੜੀ ਪਤਤ ਦੇਹੀ ਸੀ ਸਾਰੀ ਦੀ ਸਾਰੀ ਪਵਿੱਤਰ ਹੋ ਗਈ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਾਲ ਹੁੰਦਾ ਸਮਾਂ, ਮੌਤ, ਬਿਆਲ ਸੱਪ ਨੂੰ ਕਹਿੰਦੇ ਆ ਜੀ। ਕਹਿੰਦੇ ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਹਿੰਦੇ ਜਿਹੜੇ ਮੌਤ ਹੈ ਨਾ, ਉਹ ਸੱਪ ਦਾ ਰੂਪ ਧਾਰਨ ਕਰਕੇ ਖੜੀ ਹੈ, ਆਪਣਾ ਮੂੰਹ ਖੋਲ ਕੇ ਖੜੀ ਹੈ, ਮੁਖ ਪਸਾਰੇ ਮੀਤ। ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪ ਲੈ, ਜੇ ਨਾਮ ਜਪ ਲੇਗਾ ਚੰਗਾ ਰਹੇਗਾ, ਨਹੀਂ ਸੰਸਾਰ ਤੋਂ ਤੇ ਕਹਿੰਦੇ ਜਾਣਾ ਹੀ ਹੈ ਇੱਕ ਦਿਨ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਹਿੰਦੇ ਉਹ ਆਪਣਾ ਮੂੰਹ ਖੋਲ ਕੇ ਮੌਤ ਸਾਡੇ ਆਲੇ ਦੁਆਲੇ ਮੰਡਰਾ ਰਹੀ ਹੈ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੇਤ। ਕਹਿੰਦੇ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ, ਕਹਿੰਦੇ ਇਹ ਮੌਤ ਨੇ ਸਾਨੂੰ ਗ੍ਰਸ ਲੈਣਾ, ਮੌਤ ਨੇ ਆਪਣੇ ਬੁੱਕਲ 'ਚ ਸਮਾ ਲੈਣਾ। ਕਹਿੰਦੇ ਸਮਝ ਰਾਖੋ ਚੇਤ। ਕਹਿੰਦੇ ਇਹ ਗੱਲ ਪੱਕੀ ਸਮਝ ਲੈ ਕਿ ਇੱਕ ਦਿਨ ਜਾਣਾ ਇਸ ਸੰਸਾਰ ਨੂੰ ਛੱਡ ਕੇ, ਪਰ ਕਹਿੰਦੇ ਜੇ ਪਰਮਾਤਮਾ ਦਾ ਨਾਮ ਜਪਿਆ ਫਿਰ ਕਹਿੰਦੇ ਬੰਦੇ ਦੀ ਮੌਤ ਨਹੀਂ ਹੁੰਦੀ ਕਦੇ ਵੀ। ਦੁਨੀਆ ਇੱਧਰ ਦੀ ਇੱਧਰ ਹੋ ਜਾਣੀ ਹੈ, ਪਰ ਬੰਦੇ ਦੀ ਮੌਤ ਨਹੀਂ ਹੁੰਦੀ। ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਉਹ ਅੱਜ ਵੀ ਸਾਡੇ ਦਿਲਾਂ 'ਚ ਧੜਕਦੇ ਆ ਜੀ। ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਵੇਤ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਐ, ਕਹੈ ਨਾਨਕ ਰਾਮ ਭਜ ਲੈ, ਕਹਿੰਦੇ ਉਸ ਪਰਮਾਤਮਾ ਦਾ ਭਜਨ ਕਰ ਲੈ, ਜਾਤ ਅਵਸਰ ਬੀਤ। ਕਹਿੰਦੇ ਆ ਉਮਰ ਇਹ ਬੀਤਦੀ ਜਾਂਦੀ ਹੈ ਭਾਈ, ਇਹ ਬੀਤਦੀ ਜਾਂਦੀ ਹੈ। ਜਿਵੇਂ ਮਾਂ ਕਹਿੰਦੀ ਹੈ ਨਾ ਆਪਣੇ ਪੁੱਤ ਨੂੰ, ਆਪਣੀ ਧੀ ਨੂੰ ਕਿ ਮੇਰਾ ਬੱਚਾ ਵੱਡਾ ਹੋ ਰਿਹਾ, ਪਰ ਗੁਰੂ ਸਾਹਿਬ ਕਹਿੰਦੇ ਵੱਡਾ ਨਹੀਂ ਹੋ ਰਿਹਾ, ਇੱਕ ਇੱਕ ਦਿਨ ਇਹਦਾ ਘਟਦਾ ਜਾ ਰਿਹਾ ਜ਼ਿੰਦਗੀ ਦੇ ਵਿੱਚੋਂ, ਇੱਕ ਦਿਨ ਘਟਦਾ ਜਾ ਰਿਹਾ। ਕਹਿੰਦੇ ਵੱਡਾ ਨਾ ਸਮਝਿਓ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਕਹਿੰਦੇ ਥੋੜੀ ਥੋੜੀ ਕਰਕੇ ਉਮਰ ਤੇਰੀ ਘਟਦੀ ਜਾ ਰਹੀ ਹੈ, ਇਹ ਨਾ ਸਮਝੀ ਕਿ ਮੈਂ ਵੱਡਾ ਹੋ ਰਿਹਾ, ਛੋਟਾ ਹੋ ਰਿਹਾ। ਕਹਿੰਦੇ ਤੇ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਭਾਈ ਆ ਕੰਨਾਂ ਦੇ ਨਾਲ ਗੁਰਬਾਣੀ ਸੁਣੋ ਤੇ ਆ ਜੀਭ ਦੇ ਨਾਲ ਗੁਰਬਾਣੀ ਨੂੰ ਗਾਓ ਤੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਪਾ ਲਓ। ਕਿੰਨੀ ਕੁ ਪ੍ਰੀਤ ਪਾਉਣੀ ਚਾਹੀਦੀ ਹੈ? ਗੁਰੂ ਸਾਹਿਬ ਕਹਿੰਦੇ ਜਿਉਂ ਮੱਛਲੀ ਬਿਨ ਪਾਣੀਐ ਤਿਉ ਜੀਵਨ ਪਾਵੈ। ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਇੰਨੀ ਕੁ ਪ੍ਰੀਤ ਕਹਿੰਦੇ ਤੂੰ ਪਰਮਾਤਮਾ ਨਾਲ ਪਾ ਲੈ। ਜਿਉ ਮੱਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਕਹਿੰਦੇ ਜਿੰਨਾ ਕੁ ਪਾਓ ਪਤੰਗਾ ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕੋ। ਜਿਹੜਾ ਪਪੀਹਾ ਹੈ, ਕਹਿੰਦੇ ਉਹ ਇੱਕ ਬੂੰਦ ਲਈ ਤਰਸਦਾ ਹੈ, ਕਹਿੰਦੇ ਓਨਾ ਪਿਆਰ ਪਰਮਾਤਮਾ ਦੇ ਨਾਲ ਤੂੰ ਪਾ ਲੈ। ਜੇ ਅਸੀਂ ਪਰਮਾਤਮਾ ਦੇ ਨਾਲ ਪਿਆਰ ਪਾ ਲਾਂਗੇ, ਬਸ ਫਿਰ ਆਹ ਜਿਹੜੀ ਸਾਡੀ ਦੇਹੀ ਹੈ, ਇਹ ਹੈ ਤੇ ਪਤਿਤ, ਪਰ ਕਹਿੰਦੇ ਜਦੋਂ ਪਰਮਾਤਮਾ ਦੇ ਨਾਲ ਪਿਆਰ ਪਾ ਲਾਂਗੇ, ਇਹ ਦੇਹੀ ਜਿਹੜੀ ਹੈ ਪਵਿੱਤਰ ਹੋ ਜਾਣੀ ਹੈ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ। ਕਹੈ ਨਾਨਕ ਰਾਮ ਭਜ ਲੈ, ਜਾਤ ਅਵਸਰ ਬੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।